ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL। ਪਿਆਰ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਪੰਚਾਇਤੀ ਚੋਣਾਂ ਦੇ ਸਬੰਧ ਵਿੱਚ ਜੋ ਹੋਈ ਹਿੰਸਾ, ਖਾਸ ਕਰਕੇ ਸਾਡਾ ਜਿਹੜਾ ਆਪਣਾ ਸਾਡਾ ਜੀਰਾ ਹਲਕਾ, ਉਹਦੇ ਵਿੱਚ ਜੋ ਕੁਝ ਹੋਇਆ, ਸਾਨੂੰ ਉਹਨੇ ਸਾਰੀ ਦੁਨੀਆ ਦੇ ਵਿੱਚ ਸ਼ਰਮਸਾਰ ਕੀਤਾ, ਜੋ ਕਿ ਨਹੀਂ ਹੋਣਾ ਚਾਹੀਦਾ ਸੀ। ਵੀਰੋ, ਪਿੰਡ ਦੇ ਵਿੱਚ ਇੱਕ ਪੰਚਾਇਤ ਹੁੰਦੀ ਹੈ, ਇੱਕ ਗ੍ਰਾਮ ਸਭਾ ਹੁੰਦੀ ਹੈ। ਪਿੰਡ ਦੇ ਵੋਟਰ ਆਪਣੇ ਵਿੱਚੋਂ ਕੁਝ ਮੁਖੀ ਸੱਜਣਾਂ ਨੂੰ ਚੁਣਦੇ ਆ, ਜਿਨ੍ਹਾਂ 'ਚ ਪੰਚ ਤੇ ਉਹਨਾਂ ਵਿੱਚੋਂ ਇੱਕ ਸਰਪੰਚ ਦੀ ਚੋਣ ਹੁੰਦੀ ਹੈ। ਇੱਕ ਬਹੁਤ ਵਧੀਆ ਗੁਲਦਸਤਾ ਪਿੰਡ ਦੇ ਵਿੱਚ ਇੱਕ ਚੁਣਿਆ ਜਾਂਦਾ ਹੈ, ਜਿਹੜਾ ਪਿੰਡ ਦੇ ਮਸਲੇ, ਪਿੰਡ ਦੀਆਂ ਮੁਸ਼ਕਲਾਂ, ਸਾਡੇ ਆਮ ਮੁਸ਼ਕਲਾਤ ਕੀ ਨੇ, ਸਾਡੇ ਪਿੰਡ ਦੇ ਮਸਲੇ ਕੀ ਹੈ, ਉਹ ਪਿੰਡ ਦੇ ਵਿੱਚ ਬਹਿ ਕੇ ਹੀ ਨਜਿੱਠ ਲਏ ਜਾਂਦੇ ਸੀ। ਕਿਉਂਕਿ ਪੰਚਾਇਤੀ ਚੋਣਾਂ ਦਾ ਜਿਹੜਾ ਇਤਿਹਾਸ ਹੈ, ਵੈਸੇ ਤਾਂ ਉੱਨੀ ਸੌ ਬਵੰਜਾ ਦੇ ਵਿੱਚ ਪੰਚਾਇਤੀ ਰਾਜ ਜਿਹੜਾ ਐਕਟ ਇਹ ਹੋਂਦ ਵਿੱਚ ਆਉਂਦਾ ਹੈ ਤੇ ਕਈ ਪਿੰਡਾਂ ਦੇ ਵਿੱਚ ਉਸ ਤੋਂ ਪਹਿਲਾਂ ਵੀ ਪੰਚਾਇ- ਪੰਚਾਇਤੀ ਪੰਚਾਇਤ ਦਾ ਰਿਕਾਰਡ ਮਿਲਦਾ ਹੈ। ਕਿਸੇ 'ਚ ਉੱਨੀ ਸੌ ਪੱਚੀ, ਉੱਨੀ ਸੌ ਉਨੱਤੀ, ਕਈ ਵੱਡਿਆਂ ਪਿੰਡਾਂ 'ਚ ਇਹ ਚੀਜ਼ਾਂ ਮਿਲਦੀਆਂ। ਪੰਚਾਇਤ ਜਿਹੜੀ ਹੁੰਦੀ ਆ, ਉਹ ਪਿੰਡ ਦੇ ਵੋਟਰਾਂ ਵੱਲੋਂ ਹੀ ਚੁਣੀ ਜਾਂਦੀ ਆ, ਪਰ ਇਹਦੇ ਵਿੱਚ ਸਾਡੇ ਲੋਕਲ ਲੀਡਰ ਇੱਥੋਂ ਤੱਕ ਦਖਲ ਅੰਦਾਜ਼ੀ ਦੇਣ ਲੱਗ ਪਏ ਆ, ਜੋ ਕਿ ਨਾ ਉਹਨਾਂ ਵਾਸਤੇ ਚੰਗੀ ਹੈ। ਪਿੱਛੇ ਉਹ ਨਤੀਜੇ ਇਹਦੇ ਵੇਖ ਚੁੱਕੇ ਆ। ਮੈਂ ਛੋਟਾ ਜਿਹਾ ਹੁੰਦਾ ਸੀਗਾ, ਸਾਡੇ ਪਿੰਡ ਚੋਣ ਹੋਈ ਪੰਚਾਇਤੀ ਦੀ, ਅਸੀਂ ਪੜ੍ਹਦੇ ਹੁੰਦੇ ਸੀ ਉਦੋਂ ਪੰਜਵੀਂ ਛੇਵੀਂ 'ਚ, ਤੇ ਸਾਡੇ ਇੱਕ ਤਾਇਆ ਜੀ ਸਨ ਸਰਦਾਰ ਅਰਜਨ ਸਿੰਘ, ਤੇ ਦੂਜੇ ਮੇਰੇ ਚਾਚਾ ਜੀ ਲੱਗਦੇ ਸਨ ਪਿੰਡ 'ਚੋਂ ਸਰਦਾਰ ਚਮਕੌਰ ਸਿੰਘ। ਚੋਣਾਂ ਹੋਈਆਂ, ਸਰਦਾਰ ਚਮਕੌਰ ਸਿੰਘ ਜਿੱਤ ਗਏ ਤੇ ਉੱਥੇ ਉਦੋਂ ਲੱਡੂ ਵਗੈਰਾ ਹੀ ਵੰਡਦੇ ਹੁੰਦੇ ਸੀਗੇ ਪਿੰਡ ਵਿੱਚ ਹੀ, ਉੱਥੇ ਸਕੂਲ ਵਿੱਚ ਲੱਡੂ ਲਿਆਂਦੇ ਸਨ। ਤੇ ਜਦੋਂ ਲੋਕਾਂ ਨੇ ਹਾਰ ਸਰਦਾਰ ਚਮਕੌਰ ਸਿੰਘ ਸਰਪੰਚ ਚੁਣੇ ਗਏ ਸੀ ਉਹਨਾਂ ਦੇ ਗਲ ਦੇ ਵਿੱਚ ਪਾ ਦਿੱਤੇ, ਔਰ ਦੋਨੇ ਉਮੀਦਵਾਰ ਇੱਕ ਦੂਜੇ ਦੇ ਗਲ ਲੱਗ ਕੇ ਮਿਲੇ, ਕਿਉਂਕਿ ਆਪ ਆਪਦਾ ਹੀ ਭਾਈਚਾਰਾ, ਆਪਣਾ ਹੀ ਪਿੰਡ ਹੈ। ਪਰ ਸਰਦਾਰ ਚਮਕੌਰ ਸਿੰਘ ਨੇ ਆਪਣੇ ਸਾਰੇ ਗਲ ਵਾਲੇ ਜਿਹੜੇ ਹਾਰ ਲਾਹ ਕੇ ਤੇ ਸਰਦਾਰ ਅਰਜਨ ਸਿੰਘ ਦੇ ਗਲ ਵਿੱਚ ਪਾ ਦਿੱਤੇ, ਤੇ ਨਾਲ ਜਿਹੜੀ ਉਹਨਾਂ ਨੇ ਬੇਨਤੀ ਕੀਤੀ ਵੀ ਸਰਦਾਰ ਅਰਜਨ ਸਿੰਘ ਜੀ, ਤੁਸੀਂ ਮੈਥੋਂ ਵੱਡੇ ਹੋ, ਮੇਰੇ ਵੱਡੇ ਭਰਾ, ਮੈਂ ਤੁਹਾਥੋਂ ਛੋਟਾ ਹੈ, ਤੇ ਤੁਸੀਂ ਮੈਨੂੰ ਸਮੇਂ-ਸਮੇਂ ਤੇ ਨਸੀਹਤ ਦਿੰਦੇ ਰਹਿਣਾ, ਤੇ ਸਰਪੰਚ ਤੁਸੀਂ ਹੋ, ਤੁਸੀਂ ਅੱਗੇ ਲੱਗ ਕੇ ਕੰਮ ਕਰਨਾ। ਵੇਖੋ, ਇਹ ਸੀ ਸਾਡਾ ਪਿਆਰ, ਇਹ ਸੀ ਸਾਡੀ ਪੰਚਾਇਤ। ਕਦੇ ਸਾਡੇ ਪਿੰਡ ਦਾ ਕੋਈ ਕੇਸ ਕਿਸੇ ਥਾਣੇ 'ਚ ਨਹੀਂ ਗਿਆ ਸੀ। ਇੱਥੋਂ ਤੱਕ ਕਿ ਮੈਂ ਜੋ ਕੁਛ ਆਪਣੀਆਂ ਅੱਖਾਂ ਨਾਲ ਦੇਖਦਾ ਰਿਹਾ, ਸਾਡੇ ਪਿੰਡ ਦੀ ਇੱਕ ਲੜਕੀ ਕਿਸੇ ਪਿੰਡ ਵਿਆਹੀ ਸੀ, ਉਹਨਾਂ ਦਾ ਆਪਸੀ ਪਰਿਵਾਰਕ ਮਸਲਾ ਸ਼ੁਰੂ ਹੋ ਗਿਆ ਦੋਨਾਂ ਹਸਬੈਂਡ ਵਾਈਫ ਦਾ, ਤੇ ਗੱਲ ਘਰ ਟੁੱਟਣ ਤੱਕ ਆ ਗਈ।
ਮੇਰੇ ਦਾਦਾ ਜੀ ਉਸ ਵੇਲੇ ਨੰਬਰਦਾਰ ਹੁੰਦੇ ਸਨ, ਮੇਰੇ ਚਾਚਾ ਜੀ ਉਸ ਤੋਂ ਬਾਅਦ ਸਰਪੰਚ ਰਹੇ, ਉੱਨੀ ਸੌ ਤਰਾਨਵੇਂ 'ਚ ਉਹ ਚੁਣੇ ਜਾਂਦੇ ਆ। ਤੇ ਉਹੀ ਵਿਹਾਰ ਜਿਹੜਾ ਸਰਦਾਰ ਚਮਕੌਰ ਸਿੰਘ ਨੇ ਸਰਦਾਰ ਅਰਜਨ ਸਿੰਘ ਹੋਣਾਂ ਦਾ ਸੀ, ਉਹੀ ਮੇਰੇ ਚਾਚਾ ਜੀ ਨੇ ਸਰਦਾਰ ਚਮਕੌਰ ਸਿੰਘ ਹੋਣਾਂ ਦੇ ਨਾਲ ਜਿਹੜਾ ਉਹੀ ਉਹਨਾਂ ਦੇ ਨਾਲ ਪਿਆਰ ਸਤਿਕਾਰ ਨਾਲ ਉਹਨਾਂ ਨੂੰ ਜੱਫੀ ਪਾ ਕੇ ਉੱਥੋਂ ਬਾਹਰ ਨਿਕਲੇ, ਔਰ ਅੱਜ ਤੱਕ ਸਾਡਾ ਪਿਆਰ ਸਤਿਕਾਰ ਉਸੇ ਤਰ੍ਹਾਂ ਹੀ ਬਰਕਰਾਰ। ਫਿਰ ਸਾਡੇ ਵਿੱਚ ਸਿਆਸੀ ਦਖਲਅੰਦਾਜ਼ੀ ਸ਼ੁਰੂ ਹੁੰਦੀ ਹੈ। ਹਾਂ, ਪਹਿਲਾਂ ਮੈਂ ਉਹ ਗੱਲ, ਸਾਡੇ ਪਿੰਡ ਦੇ ਜਿੰਨੇ ਵੀ ਮੋਹਤਬਾਰ ਪੰਚ, ਸਰਪੰਚ ਤੇ ਨੰਬਰਦਾਰ ਉਸ ਪਿੰਡ ਗਏ ਵੀ ਸਾਡੀ ਧੀ ਦਾ ਘਰ ਉੱਜੜਦਾ, ਆਪਣੇ ਪਿੰਡ ਦੀ ਧੀ ਆਪਣੀ ਧੀ ਸਮਝੀ ਜਾਂਦੀ ਹੈ, ਤੇ ਪੈਰੀਂ ਪੱਗਾਂ ਰੱਖਣ ਤੱਕ ਪਿੰਡ ਦੀ ਪੰਚਾਇਤ ਗਈ ਸੀ। ਘਰ ਵਾਲਿਆਂ ਨੂੰ ਕੋਈ ਪਤਾ ਨਹੀਂ, ਜਿਨ੍ਹਾਂ ਦੀ ਲੜਕੀ ਆ ਉਹਨਾਂ ਨੂੰ ਨਹੀਂ ਪਤਾ, ਪੰਚਾਇਤ ਆਪਣੇ ਤੌਰ ਤੇ ਗਈ ਵੀ ਭਾਈ ਜੇ ਕੋਈ ਤੁਹਾਨੂੰ ਲੱਗਦਾ ਕੋਈ ਗਲਤੀ ਹੋ ਗਈ ਸਾਡੀ ਝੋਲੀ 'ਚ ਪਾਓ, ਪਰ ਅਸੀਂ ਪੈਰੀਂ ਪੱਗਾਂ ਤੁਹਾਡੇ ਲਾਹ ਕੇ ਰੱਖ ਦਿੰਦੇ ਹਾਂ, ਪਰ ਸਾਡੀ ਕੁੜੀ ਦਾ ਘਰ ਨਾ। ਸੋ ਦੋਸਤੋ, ਇਹ ਸੀ ਸਾਡਾ ਪਿਆਰ ਭਰੱਪਾ, ਜੋ ਕਿ ਸਾਡਾ ਰਹਿਣਾ ਤਾਂ ਇਹ ਤੋਂ ਵੱਧ ਚਾਹੀਦਾ ਸੀ, ਕਿਉਂਕਿ ਸਮੇਂ ਨੇ ਜਿੱਥੇ ਤਰੱਕੀ ਕੀਤੀ ਹੈ ਤੇ ਸਾਨੂੰ ਉਹਦੇ ਮੁਤਾਬਕ ਚੱਲਣਾ ਚਾਹੀਦਾ। ਤੇ ਜਿਹੜੀ ਪੰਚਾਇਤ ਆ ਉਹ ਸਿਆਣੇ ਬੰਦਿਆਂ ਦੀ ਚੁਣੀ ਜਾਂਦੀ ਹੈ, ਕਾਵਾਂ ਦੀ ਪੰਚਾਇਤ ਨਹੀਂ ਚੁਣੀ ਜਾਂਦੀ ਜਿਹੜੀਆਂ ਹੁਣ ਚੁਣ ਰਹੇ ਨੇ। ਫਿਰ ਉਸ ਤੋਂ ਅੱਗੇ ਦੋਸਤੋ ਉੱਨੀ ਸੌ ਅਠਾਨਵੇਂ ਦੇ ਵਿੱਚ ਚੋਣ ਹੁੰਦੀ ਆ। ਉਸ ਵੇਲੇ ਮੇਰੇ ਚਾਚਾ ਜੀ ਵੱਲੋਂ ਸਾਡੇ ਹੀ ਇੱਕ ਹੋਰ ਮੁੰਡੇ ਨੂੰ ਮੌਕਾ ਦਿੱਤਾ ਗਿਆ ਕਿ ਤੁਸੀਂ ਲੜੋ, ਉਹ ਥੋੜ੍ਹੇ ਜਿਹੇ ਬਿਮਾਰ ਹੋ ਗਏ ਸਨ। ਉਦੋਂ ਸਾਡੇ ਪਿੰਡ ਗੋਲੀ ਚੱਲੀ ਸੀ। ਬਸ ਉਸ ਤੋਂ ਲੈ ਕੇ ਅੱਜ ਤੱਕ ਚੱਲ ਸੋ ਚੱਲ। ਮੇਰੇ ਚਾਚੀ ਜੀ ਬਲਾਕ ਸੰਮਤੀ ਦੇ ਮੈਂਬਰ ਅਕਾਲੀ ਸਰਕਾਰ ਵੇਲੇ ਤਿੰਨ ਵਾਰ ਰਾਤ ਨੂੰ ਗਿਣਤੀ ਕਰਵਾਤੀ, ਸਾਢੇ ਬਾਰਾਂ ਵਜੇ ਤੱਕ ਗਿਣਤੀ ਹੋਣ ਤੋਂ ਬਾਅਦ ਉਹ ਫੇਰ ਤੀਜੀ ਵਾਰੀ ਵੀ ਜਿੱਤ ਗਏ। ਤੇ ਅਖੀਰੀ ਮੈਂ ਉੱਥੇ ਮੋਗੇ ਲੱਗਾ ਸੀ, ਕਿਸੇ ਅਫਸਰ ਤੋਂ ਮੇਰੇ ਤੇ ਪ੍ਰੈਸ਼ਰ ਪਵਾਇਆ ਗਿਆ। ਸਰਦਾਰ ਹਰੀ ਸਿੰਘ ਜੀਰਾ ਦਾ ਉਦੋਂ ਤੂਤੀ ਬੋਲਦੀ ਸੀ, ਕਹਿੰਦੇ ਵੀ ਸਰੋਪਾ ਪਵਾ ਲਓ ਤੇ ਸਰਟੀਫਿਕੇਟ ਲੈ ਜਾਓ, ਤੇ ਜਿੱਤਿਆ ਹੋਇਆਂ ਨੂੰ ਹਰਿਆ ਕਰਾਰ ਦੇ ਦਿੱਤਾ। ਪਰ ਅਸੀਂ ਕਿਹਾ ਜੋ ਤੁਸੀਂ ਕਰਨਾ ਕਰੋ, ਤੁਹਾਡੀ ਇੱਛਾ ਹੈ। ਔਰਤਾਂ ਤੱਕ ਨੂੰ ਵੀ ਬਖਸ਼ਿਆ ਨਹੀਂ ਗਿਆ। ਇੱਕ ਇਹ ਵੀ ਨਹੀਂ ਦੇਖਿਆ ਗਿਆ ਵੀ ਇੱਕ ਸਾਡੀ ਔਰਤ ਹੈ, ਭੈਣਾਂ ਦੇ ਥਾਂ ਲੱਗਦੀ ਹੈ, ਚੋਣ ਜਿੱਤਣਾ ਹਾਰਨਾ ਉਹ ਗੱਲ ਵੱਖਰੀ ਹੈ, ਪਰ ਸਾਡੇ ਚੋਂ ਮਾਣ ਸਤਿਕਾਰ ਇੱਜ਼ਤ, ਅਸੀਂ ਜਦੋਂ ਕਹਿੰਦੇ ਨਾ ਅਸੀਂ ਵੀਹ ਵੀਹ ਹਜ਼ਾਰ ਛਡਾ ਕੇ ਦਿੱਤੀਆਂ, ਤੇ ਅਸੀਂ ਆਪਣੀਆਂ ਦੀਆਂ ਗੁੱਤਾਂ ਪੱਟਦੇ ਹੁਣ ਆਪਣੇ ਹੱਥੀਂ। ਕਿੱਥੇ ਖੜ੍ਹੇ ਅਸੀਂ? ਆ ਜੋ ਕੁਛ ਹੋਇਆ, ਮੈਂ ਇਹ ਨਹੀਂ ਕਹਿੰਦਾ ਇਹ ਚੰਗਾ ਹੋਇਆ, ਨਹੀਂ ਸੀ ਹੋਣਾ ਚਾਹੀਦਾ, ਪਰ ਮੈਂ ਪੁਰਾਣਿਆਂ ਲੀਡਰਾਂ ਨੂੰ ਵੀ ਇਹ ਨਸੀਹਤ ਸੀ, ਤੁਸੀਂ ਆਪਣਾ ਬੀਜਿਆ ਹੀ ਵੱਢ ਰਹੇ ਹੋ। ਮੈਂ ਕੋ ਪਰਸੋਂ ਵੀ ਨਰੇਸ਼ ਕਟਾਰੀਏ ਨੂੰ ਮੈਂ ਫੋਨ ਕੀਤਾ ਸੀ, ਮੈਂ ਕਿਹਾ ਜੀ ਤੁਹਾਡੇ ਤੋਂ ਉਮੀਦ ਨਹੀਂ ਸੀ, ਜੇ ਉਹਨਾਂ ਨੇ ਇਹ ਕੰਮ ਕੀਤੇ ਸੀ ਨਾ ਤੇ ਲੋਕਾਂ ਨੇ ਉਹਨਾਂ ਨੂੰ ਬਿਠਾਤਾ ਘਰੋਂ ਘਰੀ, ਇਸੇ ਕਰਕੇ ਹੀ ਬਿਠਾਇਆ ਵੀ ਤੁਸੀਂ ਆਹ ਕੁਛ ਕਰਦੇ ਰਹੇ ਹੋ, ਪਰ ਜੋ ਤੁਸੀਂ ਅੱਜ ਕੀਤਾ, ਤੁਸੀਂ ਤਾਂ ਚਾਰ ਕਦਮ ਉਦੋਂ ਵੀ ਗਾਂਹ ਲੰਘ ਗਏ, ਤੇ ਵਕਤ ਤੁਹਾਡਾ ਵੀ ਆਉਣ ਵਾਲਾ ਕੋਈ ਦੂਰ ਨਹੀਂ ਹੈ।
ਰੱਬ ਦੇ ਵਾਸਤੇ ਇਹ ਪਿੰਡ ਦੀਆਂ ਸੰਸਥਾਵਾਂ, ਪਿੰਡ ਦੀ ਪੰਚਾਇਤ, ਪਿੰਡ ਦੇ ਲੋਕ ਹੀ ਚੁਣਨ ਤੇ ਚੰਗਾ ਲੋਕਲ ਲੀਡਰਸ਼ਿਪ ਨਾ ਦਖਲਅੰਦਾਜ਼ੀ ਦੇਵੇ। ਅਸੀਂ ਆਪਣੇ ਪਿੰਡ ਦੇ ਵਿੱਚੋਂ ਆ ਹੁਣ ਪਿੱਛੇ ਜੇ ਪਾਰਟੀਬਾਜ਼ੀ ਖਤਮ ਕੀਤੀ ਸੀ ਤੇ ਮੈਨੂੰ ਲੱਗਦਾ ਵੀ ਹੁਣ ਉਦੋਂ ਵੱਡੀ ਖੜੀ ਹੋ ਗਈ ਹੈ। ਅਸੀਂ ਤਾਂ ਇਸ ਚੀਜ਼ ਚੋਂ ਬਾਹਰ ਨਿਕਲ ਗਏ, ਕਿਉਂਕਿ ਨਾ ਤਾਂ ਕੋਈ ਆਖੇ ਲੱਗਦਾ, ਨਾ ਕੋਈ ਅੱਗੇ ਲੱਗਣ ਨੂੰ ਤਿਆਰ ਆ, ਨਾ ਕੋਈ ਪਿੱਛੇ ਲੱਗਣ ਨੂੰ ਤਿਆਰ। ਅਸੀਂ ਵੀ ਉਸ ਤਰ੍ਹਾਂ ਦੇ ਹੀ ਹੋ ਗਏ। ਜਿਹੜੀ ਗਲਤੀ ਪਿਛਲੀ ਵਾਰੀ ਕੁਲਬੀਰ ਸਿੰਘ ਐਮਐਲਏ ਨੇ ਕੀਤੀ ਸੀ, ਉਹੀ ਗਲਤੀ ਅੱਜ ਇਹ ਸਰਕਾਰ ਕਰ ਰਹੀ ਹੈ। ਉਹਨੇ ਵੀ ਸਰਪੰਚ ਜਿਹੜੇ ਸੀ ਉਹ ਪਿੰਡਾਂ ਤੇ ਥੋਪ ਦਿੱਤੇ ਸੀ ਆਪਣੀ ਪਾਰਟੀ ਦੇ ਬਣਾ ਕੇ ਵਰਕਰ, ਤੇ ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ ਤੇ ਫਿਰ ਪੀਪੀਆਂ ਖਾਲੀ ਖੜਕੀਆਂ ਤੇ ਉਹਦੀ ਬਦੌਲਤ ਨਰੇਸ਼ ਕਟਾਰੀਆ ਜੀ ਜਿੱਤ ਗਏ, ਤੇ ਜਿਨ੍ਹਾਂ ਨੇ ਅੱਜ ਸਿਰ ਪਾੜੇ ਆ ਚੌਂਕ ਦੇ ਵਿੱਚ, ਔਰ ਉਹ ਸ਼ਰੇਆਮ ਚੈਨਲ ਤੇ ਕਹਿੰਦੇ ਆ ਵੀ ਸਾਡੇ ਨਾਲ ਕੀ ਕੁਛ ਕੀਤਾ ਸੀ। ਇਹਦਾ ਮਤਲਬ ਯਾਰ ਤੁਸੀਂ ਫਿਰ ਉਹ ਉਹ ਪਾਲਦੇ ਤੁਰੇ ਆਏ ਇੱਕ ਨਫ਼ਰਤ, ਹੁਣ ਉਹ ਪਾਲ ਕੇ ਬਹਿ ਜਾਣਗੇ। ਉਹ ਹੁਣ ਉਹ ਲਲਕਾਰੇ ਮਾਰੀ ਜਾਂਦੇ ਆ ਵੀ ਜਦੋਂ ਸਾਡੀ ਸਰਕਾਰ ਆ ਗਈ ਤੁਹਾਨੂੰ ਅਸੀਂ ਦੱਸਾਂਗੇ ਕੀ ਕਰਨਾ। ਤੇ ਨੁਕਸਾਨ ਕਿਸ ਦਾ ਹੋਣਾ? ਉਹ ਸਾਡੇ ਵਰਗਿਆਂ ਲੋਕਾਂ ਦਾ ਹੋਣਾ। ਮਰਨੇ ਉੱਥੇ ਮਾਵਾਂ ਦੇ ਪੁੱਤ ਹੈ, ਨਾ ਤੁਹਾਡਾ ਕੁਛ ਜਾਣਾ ਨਾ ਇਹਨਾਂ ਦਾ ਕੁਛ ਜਾਣਾ, ਪੀਸੇ ਜਾਣੇ ਆ ਆਮ ਲੋਕ। ਰੱਬ ਦੇ ਵਾਸਤੇ ਇਹ ਸੰਸਥਾਵਾਂ ਨੂੰ ਬਖਸ਼ ਦਿਓ, ਪੰਚਾਇਤੀ ਚੋਣ ਪਿੰਡ ਦੇ ਲੋਕ ਕਰਨ ਔਰ ਬਿਨਾਂ ਕਿਸੇ ਦਖਲਅੰਦਾਜ਼ੀ ਦੇ ਕਰਨ। ਮੈਂ ਤਾਂ ਹੁਣ ਵੀ ਇਹੀ ਬੇਨਤੀ ਕਰਦਾ ਰਿਹਾ ਵੀ ਭਾਈ ਮੈਂ ਆਪਣੇ ਪਿੰਡ 'ਚ ਬਹੁਤ ਕੋਸ਼ਿਸ਼ ਕੀਤੀ ਵੀ ਸਾਰਾ ਪਿੰਡ ਇਕੱਠੇ ਹੋ ਕੇ ਕਿਸੇ ਬੰਦੇ, ਇੱਕ ਵਧੀਆ ਸਿਆਣੇ ਬੰਦੇ ਨੂੰ ਚੁਣ ਲਓ, ਕਿਉਂਕਿ ਸਰਪੰਚ ਇੱਕ ਸਿਆਣਾ ਇਨਸਾਨ ਹੋਣਾ ਚਾਹੀਦਾ, ਸਮਝਦਾਰ ਇਨਸਾਨ ਹੋਣਾ ਚਾਹੀਦਾ, ਪਿੰਡ ਦੇ ਮਸਲੇ ਪਿੰਡ ਵਿੱਚ ਹੱਲ ਕਰਨ ਦੇ ਯੋਗ ਹੋਣਾ ਚਾਹੀਦਾ, ਕਿਉਂਕਿ ਸਾਡੀ ਸਿਆਸਤ ਦੀ ਔਰ ਲੋਕਤੰਤਰ ਦੀ ਇਹ ਪਹਿਲੀ ਪੌੜੀ ਹੈ। ਇਸ ਪੌੜੀ ਤੋਂ ਜਿਹੜੀ ਹੈਗੀ ਹੈ ਲੋਕਤੰਤਰ ਸਟਾਰਟ ਹੁੰਦਾ, ਤੇ ਜੇ ਇਹ ਪਹਿਲੀ ਪੌੜੀ ਦੀ ਅਸੀਂ ਐਡੀ ਮਾੜੀ ਹਾਲਤ ਕਰ ਦਿੱਤੀ ਤੇ ਇਦੋਂ ਅੱਗੇ ਲੋਕਤੰਤਰ ਕਿੱਥੇ ਬਚੇ ਬਚੇਗਾ ਜਾ ਕੇ। ਮੈਂ ਜਦੋਂ ਮੱਲਾਂ ਵਾਲੇ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ, ਮੈਂ ਉਦੋਂ ਇੱਥੇ ਮਖੂ ਸੀ ਮੇਰੀ ਪੋਸਟਿੰਗ, ਮੱਲਾਂ ਵਾਲੇ ਰਮਨ ਕੁਮਾਰ ਜੀ ਸਨ ਮੇਰੇ ਦੋਸਤ, ਸਾਨੂੰ ਸਾਨੂੰ ਪਤਾ ਉੱਥੇ ਜਾਨ ਕਿਵੇਂ ਉਹਨਾਂ ਦੀ ਬਚੀ ਉਦੋਂ, ਘੱਟ ਕਿਸੇ ਨੇ ਨਹੀਂ ਗੁਜ਼ਾਰੀ, ਕਿਉਂਕਿ ਗੁੰਡਾਗਰਦੀ ਤੁਸੀਂ ਆਪਸ ਵਿੱਚ ਲੜ ਲਓ, ਲੀਡਰ ਲੀਡਰ ਲੜ ਲਓ, ਕਿਸੇ ਨੂੰ ਕੀ ਇਤਰਾਜ਼ ਹੈ, ਲੋਕਾਂ ਦੇ ਬੱਚਿਆਂ ਨੂੰ ਇਕੱਠੇ ਕਰਕੇ ਤੁਸੀਂ ਕਿਉਂ ਮਰਵਾਉਂਦੇ ਹੋ? ਤੇ ਮੈਂ ਤਾਂ ਲੋਕਾਂ ਨੂੰ ਵੀ ਅਪੀਲ ਕਰਦਾ ਯਾਰ ਇਹੋ ਜਿਹੀ ਸਰਪੰਚੀ ਚੋਂ ਕੀ ਖੱਟੋਗੇ ਤੁਸੀਂ? ਹੁਣ ਕਿਤੇ ਪੰਜਾਹ ਲੱਖ ਦੀ ਬੋਲੀ ਚੜ੍ਹ ਗਈ, ਕਿਤੇ ਦੋ ਕਰੋੜ ਦੀ ਬੋਲੀ ਚੜ੍ਹ ਗਈ, ਫਿਰ ਅਸੀਂ ਕਹਿੰਦੇ ਨਸ਼ਾ ਨਹੀਂ ਖਤਮ ਹੁੰਦਾ, ਫਿਰ ਅਸੀਂ ਕਹਿੰਦੇ ਜੀ ਕਰਪਸ਼ਨ ਖਤਮ ਨਹੀਂ ਹੁੰਦੀ। ਉਹ ਸਰਪੰਚ ਥੋੜ੍ਹੀ ਬਣੂਗਾ ਤਾਂ ਦਲਾਲ ਬਣੂਗਾ, ਉੱਥੇ ਜਾ ਕੇ ਤੁਹਾਡੀਆਂ ਸੌਦੇਬਾਜ਼ੀਆਂ ਕਰਾਊਗਾ, ਆਪੇ ਫਸਾਊਗਾ, ਆਪੇ ਛਡਾਊਗਾ, ਤੇ ਨਸ਼ਾ ਤਾਂ ਪਿੰਡ 'ਚ ਘੇਰ ਘੇਰ ਕੇ ਲਿਆਊਗਾ ਜਿਹਨੇ ਦੋ ਦੋ ਕਰੋੜ ਲਾਇਆ ਵੀ ਆਓ ਭਾਈ ਮੇਰੇ ਪਿੰਡ ਵਿੱਚੋਂ ਮੈਂ ਬੈਠਾ।
ਅਸੀਂ ਕਦੇ ਆਪਣੇ ਆਪ ਨੂੰ ਅਕਲ ਨੂੰ ਹੱਥ ਨਹੀਂ ਮਾਰਦੇ। ਇਹ ਲੀਡਰ ਇਕੱਠੇ ਚੰਡੀਗੜ੍ਹ ਇੱਕ ਥਾਂ ਤੇ ਬਹਿ ਕੇ ਚਾਹਾਂ ਕੌਫੀਆਂ ਪੀਂਦੇ ਆ ਤੇ ਤੁਹਾਡੀਆਂ ਚੁੱਲ੍ਹਿਆਂ ਤੱਕ ਇਹਨਾਂ ਲੋਕਾਂ ਨੇ ਦੁਸ਼ਮਣੀਆਂ ਪਾ ਦਿੱਤੀਆਂ। ਮੈਨੂੰ ਸ਼ਰਮ ਆਉਂਦੀ ਹੈ, ਇੱਥੇ ਜਥੇਦਾਰ ਤੋਤਾ ਸਿੰਘ ਜਦੋਂ ਮਿਨਿਸਟਰ ਹੁੰਦੇ ਸੀ, ਦੋ ਦੋ ਕਿਲੋ ਫੀਮ ਦੀਆਂ ਧਮਕੀਆਂ ਦਿੱਤੀਆਂ ਗਈਆਂ ਜਿਹੜੇ ਐਮਸੀ ਖੜੇ ਸੀ ਮੋਗੇ 'ਚ ਦੂਜੀ ਪਾਰਟੀ ਦੇ, ਵੀ ਜਾਂ ਦੋ ਕਿਲੋ ਫੀਮ ਦਾ ਪਰਚਾ ਦੇ ਦਿਆਂਗੇ, ਨਹੀਂ ਬਹਿ ਜਾਓ। ਸ਼ੁਰੂਆਤ ਕਿੱਥੋਂ ਹੋਈ ਹੈ? ਪਹਿਲਾਂ ਅੱਜ ਚੀਕਦੇ ਆ, ਸ਼ੁਰੂਆਤ ਤੁਸੀਂ ਹੀ ਕੀਤੀ ਆ। ਉਦੋਂ ਚਾਰ ਕਦਮ ਅੱਗੇ ਮੁੜ ਕੇ ਕਾਂਗਰਸ ਲੰਘੀ ਇਸ ਚੀਜ਼ ਤੋਂ। ਮੈਨੂੰ ਬਾਘੇ ਪੁਰਾਣੇ ਦਾ ਯਾਦ ਆ, ਨਗਰ ਕੌਂਸਲ ਦੀਆਂ ਚੋਣਾਂ 'ਚ ਜਦੋਂ ਜਗਤਾਰ ਨੇ ਉੱਥੇ ਕਿਸੇ ਦਾ ਸਿਰ ਪਾੜਿਆ ਸੀ, ਮੁੜ ਕੇ ਜਗਤਾਰ ਉੱਥੇ ਖਿੱਚ ਕੇ ਰਾਜਿਆਣੇ ਵਾਲਾ ਲੋਕਾਂ ਨੇ ਜੋ ਕੁਝ ਕੀਤਾ ਸੀ, ਤੇ ਜਥੇਦਾਰ ਤੋਤਾ ਸਿੰਘ ਨੇ ਮੇਰੀ ਗੱਡੀ 'ਚ ਵੜ ਕੇ ਜਾਨ ਬਚਾਈ ਸੀ ਬਾਘੇ ਪੁਰਾਣੇ ਉਸ ਵੇਲੇ। ਤੇ ਮੇਰੇ ਨਾਲ ਇੱਕ ਮੁੰਡਾ ਸਾਡਾ ਮੁਲਾਜ਼ਮ ਹੋਰ ਸੀ, ਉਹ ਭਜਾ ਕੇ ਗੱਡੀ ਥਾਣੇ 'ਚ ਵਾੜਤੀ ਤੇ ਨਹੀਂ ਜਥੇਦਾਰ ਨੂੰ ਛੱਡਦੇ ਨਹੀਂ ਸੀ ਉਸ ਦਿਨ ਉਹ। ਇੰਨੀ ਨਫ਼ਰਤ ਕਿੱਧਰ ਨੂੰ ਲੈ ਕੇ ਜਾ ਰਹੇ ਹਾਂ ਅਸੀਂ ਪੰਜਾਬ? ਭਾਈ ਹਰਮੰਦਰ ਸਿੰਘ ਸੰਧੂ ਨੇ ਉਸ ਵੇਲੇ ਇੱਕ ਗੱਲ ਕਹੀ ਸੀ ਵੀ ਪਿੰਡ ਦੀਆਂ ਪੰਚਾਇਤਾਂ ਜਿਹੜੀਆਂ ਹੈਗੀਆਂ ਗੁਰੂ ਦੇ ਆਸ਼ੇ ਅਨੁਸਾਰ ਚੁਣਨੀਆਂ ਚਾਹੀਦੀਆਂ। ਅਸੀਂ ਤਾਂ ਉਹਨੂੰ ਨਹੀਂ ਛੱਡਿਆ, ਉਹ ਕਿਸੇ ਨੇ ਥੋੜੀ ਮਾਰਿਆ। ਉਹਨੇ ਉਹਨੇ ਥੱਲੇ ਲੈਵਲ ਤੋਂ ਸਮਾਜ ਸੁਧਾਰ ਦੀ ਗੱਲ ਕੀਤੀ ਸੀ ਵੀ ਜਿੱਥੇ ਜਦੋਂ ਪਿੰਡ ਦੀ ਪੰਚਾਇਤ ਤੋਂ ਪੌੜੀ ਸ਼ੁਰੂ ਹੁੰਦੀ ਹੈ ਇਹ ਸਿਆਸਤ ਦੀ, ਜੇ ਪਿੰਡ ਸੁਧਰ ਗਿਆ ਸਮਝ ਲਓ ਜ਼ਿਲ੍ਹਾ ਸੁਧਰ ਗਿਆ, ਜ਼ਿਲ੍ਹਾ ਸੁਧਰ ਗਿਆ ਸਮਝ ਲਓ ਪੰਜਾਬ ਸੁਧਰ ਗਿਆ। ਇੱਕ ਸੰਸਥਾ ਪਿੰਡ ਦੀ, ਉਹ ਵੀ ਤੁਸੀਂ ਯਾਰ ਉਹਦੇ ਆਹ ਹਾਲਾਤ ਬਣਾ ਦਿੱਤੇ ਇਸ ਜ਼ਮਾਨੇ ਵਿੱਚ। ਸਾਨੂੰ ਸ਼ਰਮ ਆਉਣੀ ਚਾਹੀਦੀ ਹੈ, ਅਸੀਂ ਹਸਪਤਾਲਾਂ 'ਚ ਪਏ ਹਾਂ, ਕੋਈ ਬਾਹਰ ਪੱਤਰਕਾਰਾਂ ਸਾਹਮਣੇ ਬਹਿ ਕੇ ਲਲਕਾਰੇ ਮਾਰੀ ਜਾਂਦਾ ਜੀ ਅਸੀਂ ਆਹ ਕਰਤਾ ਸੀ। ਕੀ ਕਰਤਾ ਤੁਸੀਂ? ਇੱਕ ਨਫ਼ਰਤ ਪਾਲ ਲਈ। ਵਕਤ ਤੁਹਾਡੇ ਤੇ ਵੀ ਇਹ ਆਉਣਾ ਹੈ। ਜੇ ਉਹਨਾਂ ਉਹਨਾਂ ਪਾਰਟੀਆਂ ਨੇ ਇਹ ਕੁਝ ਕੀਤਾ ਨਾ, ਉਹ ਤਾਂ ਲੋਕਾਂ ਨੇ ਘਰੇ ਬਿਠਾ ਦਿੱਤੇ, ਇਸੇ ਕਰਕੇ ਬਿਠਾਏ ਸੀ ਨਾ, ਇਸੇ ਦੁੱਖੋਂ। ਤੁਸੀਂ ਅੱਜ ਕੀ ਕਰ ਰਹੇ ਹੋ? ਮੈਂ ਤਾਂ ਮਾਨ ਸਾਹਿਬ ਨੂੰ ਬੇਨਤੀ ਕਰਦਾ ਵੀ ਜੇ ਤੁਸੀਂ ਸੱਚੇ ਹੋ ਤੇ ਇਹਨਾਂ ਲੋਕਾਂ ਦੇ ਖਿਲਾਫ ਐਕਸ਼ਨ ਲਓ। ਹੁਣ ਸੱਤ ਸੌ ਦੇ ਕਰੀਬ ਬੰਦੇ ਤੇ ਪਰਚਾ ਹੋਇਆ, ਇਹ ਤੋਂ ਅੱਗੇ ਵੇਖੋ ਕੀ ਕੁਝ ਹੁੰਦਾ ਹੈ। ਜਿਹੜੇ ਅੱਜ ਤੁਸੀਂ ਉੱਥੇ ਹੈਂਕੜਬਾਜ਼ੀਆਂ 'ਚ ਤੁਰੇ ਫਿਰਦੇ ਨਾ, ਮੈਂ ਤਿੰਨ ਸਾਲ ਇਹਨਾਂ ਥਾਣਿਆਂ 'ਚ ਹੀ ਰਿਹਾ, ਮੈਂ ਪੈਰੀਂ ਪੈਰਾਂ 'ਚ ਡਿੱਗਦੇ ਦੇਖੇ ਬਾਅਦ 'ਚ ਦੂਜੀਆਂ ਪਾਰਟੀਆਂ ਵਾਲੇ ਆ ਕੇ ਇਹਨਾਂ ਇਹਨਾਂ ਲੀਡਰਾਂ ਦੇ। ਫਿਰ ਇੱਕ ਪਰਚੇ ਤੋਂ ਡਰਦਿਆਂ ਦੀਆਂ ਉਹ ਪਿਸ਼ਾਬ ਜਿਹੜਾ ਹੈਗਾ ਗਿੱਟਿਆਂ ਥਾਣੀ 'ਚ ਹੁੰਦਾ ਵੀ ਹੁਣ ਸਾਨੂੰ ਰਲਾ ਦਿਓ ਜੀ ਛੇਤੀ, ਸਾਡਾ ਪਰਚੇ ਤੋਂ ਖਹਿੜਾ ਛੁਡਾ ਦਿਓ। ਕਿੰਨਾ ਕਿੰਨੀ ਕੁ ਪਰਚਿਆਂ ਵਾਲੀ ਸਿਆਸਤ ਕਿੰਨੀ ਕੁ ਚਲਾ ਲਓਗੇ?
ਤੇ ਪੁਲਿਸ ਨੂੰ ਵੀ ਆਪਦਾ ਅਕਸ ਦੇਖਣਾ ਚਾਹੀਦਾ, ਮੁੜ ਕੇ ਕੋਈ ਤੁਹਾਡੇ ਨਾਲ ਨਹੀਂ ਖੜਦਾ। ਆਪਣੀਆਂ ਬਣੀਆਂ ਆਪਣੇ ਤੇ ਕੱਟਣੀਆਂ ਪੈਣੀਆਂ। ਇੰਨੀ ਗੰਧਲੀ ਕਰ ਦਿੱਤੀ ਸਿਆਸਤ ਅਸੀਂ ਲੋਕਾਂ ਦੇ ਚੁੱਲ੍ਹਿਆਂ ਤੱਕ, ਕਿਉਂਕਿ ਮੈਂ ਇਹੀ ਪਿੱਟਦਾ ਹੁੰਦਾ, ਮੈਂ ਬਹੁਤ ਕੁਛ ਅਸੀਂ ਦੇਖਿਆ। ਅਸੀਂ ਵਰਦੀ ਪਾਈ ਆ ਤੀਹ ਸਾਲ ਇਸੇ ਸਿਸਟਮ 'ਚ ਰਹੇ ਹਾਂ। ਅਸੀਂ ਉਹਨਾਂ ਅੱਖਾਂ ਨਾਲ ਵੀ ਤੁਹਾਨੂੰ ਦੱਸਿਆ ਵੀ ਚੋਣ ਹੁੰਦੀ ਵੇਖੀ, ਜਦੋਂ ਹਰਿਆ ਸਰਪੰਚ, ਹਰੇ ਸਰਪੰਚ ਦੇ ਜਿੱਤਿਆ ਹੋਇਆ ਸਰਪੰਚ ਆਦਰ ਮਾਣ ਨਾਲ ਹਾਰ ਪਾਏ, ਕਹਿੰਦਾ ਸਰਪੰਚ ਤੁਸੀਂ ਹੋ ਜੀ, ਮੇਰੇ ਸਿਰ ਤੇ ਹੱਥ ਰੱਖਿਓ। ਅਸੀਂ ਉਹ ਦੌਰ ਵੀ ਦੇਖਿਆ, ਧੀਆਂ ਭੈਣਾਂ ਦੀ ਇੱਜ਼ਤ ਦੀ ਖਾਤਰ ਸਿਆਣੇ ਲੋਕ ਪੈਰੀਂ ਪੱਗਾਂ ਰੱਖਣ ਤੱਕ ਚਲੇ ਜਾਂਦੇ ਸੀ ਵੀ ਸਾਡੇ ਪਿੰਡ ਦੀ ਧੀ ਹੈ ਜੀ, ਸਾਡੀ ਧੀ ਹੈ। ਇੱਕ ਕਹਾਵਤ ਸੀ ਵੀ ਇੱਕ ਕਮਲਾ ਹੋਵੇ ਤੇ ਸਮਝਾਵੇ ਵਿਹੜਾ, ਜਿੱਥੇ ਕਮਲਾ ਹੀ ਹੋਵੇ ਵਿਹੜਾ ਤੇ ਉੱਥੇ ਸਮਝਾਵੇ ਕਿਹੜਾ। ਅਸੀਂ ਪੜ੍ਹ ਲਿਖ ਕੇ ਕੀ ਸਿੱਖਿਆ? ਬੜਾ ਮਨ ਦੁਖੀ ਸੀ ਮੇਰਾ ਪਰਸੋਂ ਦਾ। ਇੱਥੇ ਹੁਣ ਚਾਰ ਪੰਜ ਮੁੰਡੇ ਮੇਰੇ ਕੋਲੇ ਹੋ ਕੇ ਗਏ ਆ, ਸਾਨੂੰ ਮਾੜਾ ਜਿਹਾ ਪਤਾ ਕਰ ਦਿਓ ਜੀ, ਸਾਡਾ ਤਾਂ ਨਹੀਂ ਨਾਮ ਵਿੱਚ, ਅਸੀਂ ਤਾਂ ਉੱਥੇ ਗਏ ਵੀ ਨਹੀਂ ਜੀ, ਅਸੀਂ ਤਾਂ ਐਫੀਡੇਵਿਟ ਲੈ ਕੇ ਗਏ ਸੀ। ਕਿੱਧਰ ਨੂੰ ਲੈ ਕੇ ਤੁਰ ਪਏ ਅਸੀਂ ਆਪਦੀ ਨੌਜਵਾਨੀ ਨੂੰ? ਇਹੋ ਜਿਹੇ ਲੀਡਰ ਸਾਨੂੰ ਨਹੀਂ ਚਾਹੀਦੇ ਪੰਜਾਬ 'ਚ। ਸ਼ਰਮ ਕਰੋ, ਅਸੀਂ ਬੜਾ ਡੋਬਤਾ ਇਹਨੂੰ ਅੱਗੇ ਪੰਜਾਬ। ਅਸੀਂ ਇੱਥੇ ਛੱਡਿਆ ਕੀ ਆ? ਪੜ੍ਹੀ ਲਿਖੀ ਨੌਜਵਾਨੀ ਇੱਥੋਂ ਪ੍ਰਵਾਸ ਕਰ ਗਈ, ਜਿਹੜੀ ਬੇਰੁਜ਼ਗਾਰ ਉਹ ਤੁਹਾਡੇ ਮਗਰ ਤੁਰੇ ਫਿਰਦੇ ਰੋੜੋ ਰੋੜੀ ਹੁੰਦੇ। ਕੀ ਛੱਡਿਆ ਅਸੀਂ ਪੰਜਾਬ ਦੇ ਵਿੱਚ? ਇੱਕ ਇੰਨੀ ਸੱਚੀ ਸੁੱਚੀ ਸੰਸਥਾ, ਪਿੰਡ ਦੇ ਲੋਕਾਂ ਦੀ ਰੱਬ ਵਰਗੀ ਚੁਣੀ ਹੋਈ ਸੰਸਥਾ, ਜਿਹਦੀ ਹਰ ਇੱਕ ਨੇਮ ਚੱਕ ਕੇ ਅਗਲਾ ਕਹਿੰਦਾ ਸੀ ਆ ਤੇਰੇ ਪਿੰਡ ਦੀ ਪੰਚਾਇਤ ਆ ਗੱਲ ਕਹਿ ਦੂ, ਭਲਾ ਝੂਠੀ ਕਹਿ ਦੇਵੇ ਪੰਚਾਇਤ, ਲੋਕੀ ਤਾਂ ਵੀ ਅੱਖਾਂ ਮੀਚ ਕੇ ਵਿਸ਼ਵਾਸ ਕਰ ਲੈਂਦੇ ਸੀ ਵੀ ਯਾਰ ਪੰਚਾਇਤ ਰੱਬ ਵਰਗੀ ਹੁੰਦੀ ਹੈ। ਇੱਕ ਰੱਬ ਦੇ ਦਰਜੇ ਤੋਂ ਪੰਚਾਇਤ ਕਿਹੋ ਜਿਹੀ ਥਾਂ ਤੇ ਤੁਸੀਂ ਲਿਆ ਕੇ ਖੜ੍ਹੀ ਕਰ ਦਿੱਤੀ ਹੈ। ਅੱਜ ਕੋਈ ਚੰਗਾ ਬੰਦਾ, ਕੋਈ ਸਮਝਦਾਰ ਬੰਦਾ, ਕੋਈ ਸਿਆਣਾ ਬੰਦਾ ਸਿਆਸਤ ਵੱਲ ਝਾਕਦਾ ਨਹੀਂ। ਤੇ ਸਿਆਸਤ ਰਹਿ ਕਿਹਦੀ ਗਈ ਹੈ? ਗੁੰਡਿਆਂ ਦੀ, ਸਮਗਲਰਾਂ ਦੀ, ਝੂਠਿਆਂ ਦੀ, ਫਰੇਬੀਆਂ ਦੀ, ਠੱਗਾਂ ਦੀ ਆਹ ਸਿਆਸਤ ਬਣ ਕੇ ਅੱਜ ਰਹਿ ਗਈ ਹੈ। ਖਾਨਦਾਨੀ ਬੰਦਾ ਤੇ ਕੋਈ ਸਿਆਣਾ ਬੰਦਾ ਇਹ ਇਸ ਝਾਕਦਾ ਨਹੀਂ ਇਸ ਕੰਮ ਲਈ। ਇਹਨਾਂ ਦਾ ਕੀ ਖੇਹ ਕਰਾਉਣੀ ਇਹਨਾਂ ਲੋਕਾਂ 'ਚ ਜਾ ਕੇ।
ਅੱਜ ਉਹਦਾ ਨਤੀਜਾ ਹੀ ਨਿਕਲ ਰਿਹਾ ਨਾ ਕੁਲਬੀਰ ਸਿੰਘ ਜੀ, ਤੁਸੀਂ ਵੀ ਕਹਿੰਦੇ ਮੈਂ ਪੰਜਾਹ ਰੁਪਈਏ ਸਰਪੰਚ ਬਣਾਏ, ਸਰਪੰਚ ਹੀ ਇਕੱਲੇ ਰਹਿ ਗਏ ਤੁਹਾਡੇ ਕੋਲੇ, ਪਿੰਡ ਦੀ ਵੋਟ ਤਾਂ ਤੁਹਾਡੇ ਕੋਲ ਰਹੀ ਨਾ। ਤੇ ਅੱਜ ਤੁਸੀਂ ਤਰਲੋ ਮੱਛੀ ਹੋ ਰਹੇ ਹੋ ਵੀ ਸ਼ਾਇਦ ਫੇਰ ਕਿਤੇ ਉਹ ਕੁਛ ਹੋ ਜੇ, ਸ਼ਾਇਦ ਕਿਤੇ ਖੜਨ ਬਹਿਣ ਨੂੰ ਥਾਂ ਮਿਲ ਜੇ। ਕਿੰਨਾ ਕੁ ਚਿਰ ਲੋਕਾਂ ਦੇ ਪੁੱਤਾਂ ਦੀਆਂ ਲਾਸ਼ਾਂ ਦੀਆਂ ਪੌੜੀਆਂ ਬਣਾ ਕੇ ਚੜ੍ਹਦੇ ਰਹੋਗੇ ਤੁਸੀਂ? ਅਜੇ ਅਕਾਲੀਆਂ ਦਾ ਵਜੂਦ ਖਤਮ ਹੋ ਚੁੱਕਿਆ ਜੀਰੇ ਦੇ ਵਿੱਚੋਂ, ਜਿਹੜੀ ਜਿਹੜਾ ਕਿ ਇਹ ਪੰਥਕ ਹਲਕਾ ਗਿਣਿਆ ਜਾਂਦਾ ਸੀ। ਤੇ ਐਮਐਲਏ ਨਰੇਸ਼ ਕਟਾਰੀਆ ਜੀ, ਦੂਰ ਦਿਨ ਨਹੀਂ ਹੈ, ਵਜੂਦ ਤੁਹਾਡਾ ਵੀ ਨਹੀਂ ਰਹਿਣਾ ਇੱਥੇ, ਕੋਈ ਹੋਰ ਧਿਰ ਆ ਜਾਊਗੀ। ਹੁਣ ਲੋਕ ਅੱਗੇ ਵਾਲੇ ਨਹੀਂ ਰਹਿ ਗਏ, ਬੜੇ ਸਮਝਦਾਰ ਲੋਕ ਆ। ਜੇ ਦਸ ਤੁਹਾਡੇ ਨਾਲ ਇਹੋ ਜਿਹੇ ਤੁਰੇ ਫਿਰਦੇ, ਨੱਬੇ ਟਿਕ ਕੇ ਬੈਠੇ ਹੋ, ਉਹਨਾਂ ਨੂੰ ਸਭ ਪਤਾ ਸੀ ਕਦੋਂ ਕੀ ਕਰਨਾ, ਤੇ ਤੁਹਾਡੇ ਤੋਂ ਉਮੀਦ ਨਹੀਂ ਸੀ ਕੀਤੀ ਜਾ ਸਕਦੀ, ਖਾਸ ਕਰਕੇ ਇਹ ਸਰਕਾਰ ਤੋਂ। ਜੇ ਕੋਈ ਬੋਲਦਾ ਤੁਸੀਂ ਉਹਨੂੰ ਫੜ ਕੇ ਅੰਦਰ ਦਿੰਦੇ ਹੋ। ਜੇ ਅੱਜ ਆਹ ਸੰਸਥਾਵਾਂ ਦਾ ਤੁਸੀਂ ਆਹ ਦੁਰਦਸ਼ਾ ਕਰਤੀ, ਤੁਹਾਥੋਂ ਤੁਹਾਨੂੰ ਲੋਕਾਂ ਨੇ ਇਸ ਕਰਕੇ ਨਹੀਂ ਸੀ ਚੁਣਿਆ ਵੀ ਤੁਸੀਂ ਆਹ ਦਿਨ ਦਿਖਾਓਗੇ ਲੋਕਾਂ ਨੂੰ। ਅੱਜ ਪੰਜ ਦਿਨ ਹੋ ਗਏ ਆ ਜੀਰੇ 'ਚ ਕੋਈ ਔਰਤ ਸ਼ਹਿਰ 'ਚ ਨਹੀਂ ਜਾ ਰਹੀ, ਕੋਈ ਕੁੜੀ ਬੁੜੀ ਲੈ ਕੇ ਬੰਦਾ ਸ਼ਹਿਰ 'ਚ ਸਮਾਨ ਲੈਣ ਨਹੀਂ ਜਾ ਰਿਹਾ, ਅਗਲਾ ਦਾ ਪਤਾ ਨਹੀਂ ਉੱਥੇ ਕੀ ਬਣ ਜਾਣਾ। ਆ ਪਿਛਲੇ ਦਿਨੀ ਆ ਵੀਡੀਓ ਵਾਇਰਲ ਕਰ ਕਰਕੇ ਲੋਕਾਂ ਨੇ ਬੱਚੇ ਆਪਣੇ ਗੁਰੂ ਘਰਾਂ 'ਚ ਜਾਣੋਂ ਹਟਾ ਲਏ, ਖਾਸ ਕਰਕੇ ਬੱਚੀਆਂ। ਅਸੀਂ ਕਿੱਧਰ ਨੂੰ ਲੈ ਕੇ ਤੁਰ ਪਏ ਹਾਂ ਪੰਜਾਬ ਨੂੰ? ਅਸੀਂ ਪੰਜਾਬ ਦੀ ਖੇਹ ਆਪ ਪੱਟ ਰਹੇ ਹਾਂ। ਅਸੀਂ ਮੈਂ ਪੰਜਾਬ ਦੇ ਸੁਹਿਰਦ ਲੋਕਾਂ ਨੂੰ ਅਪੀਲ ਕਰਦਾ, ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਨਾ ਹੁੰਦੇ ਤੇ ਜਿੰਨਾ ਚਿਰ ਖੜਦੇ ਨਹੀਂ ਤੁਸੀਂ, ਓਨਾ ਚਿਰ ਇਹ ਪੰਜਾਬ ਦਾ ਭਲਾ ਨਹੀਂ ਹੋਣਾ। ਨਹੀਂ ਇੱਥੇ ਗੁੰਡੇ ਪਹਿਲਾਂ ਬੰਦੇ ਲੋਕਾਂ ਨੂੰ ਪੁੱਤ ਮਾਰਨਗੇ ਲੋਕਾਂ ਦੇ, ਫਿਰ ਤੁਹਾਡੇ 'ਚ ਲੀਡਰ ਬਣ ਕੇ ਆਉਣਗੇ। ਸਾਡੇ ਵਰਗੇ ਕਰਪਟ ਲੋਕ ਪਹਿਲਾਂ ਨੌਕਰੀਆਂ ਕਰਨਗੇ ਚਾਲੀ ਚਾਲੀ ਸਾਲ, ਫਿਰ ਤੁਹਾਡੇ ਵਿੱਚ ਆ ਕੇ ਲੀਡਰ ਬਣ ਕੇ ਖੜਨਗੇ। ਜੋ ਬੇਈਮਾਨ ਠੱਗੀ ਠੋਰੀ ਵਾਲਾ ਉੱਠ ਕੇ ਤੁਹਾਡੇ ਅੱਗੇ ਲੀਡਰ ਬਣ ਕੇ ਲਿਸ਼ਕ ਪੁਸ਼ਕ ਕੇ ਖੜੂਗਾ। ਕੋਈ ਧਰਮ ਦੇ ਨਾਂ ਤੇ ਲੜਾਈ ਜਾਂਦਾ, ਕੋਈ ਸਿਆਸਤ ਦੇ ਨਾਂ ਤੇ ਲੜਾਈ ਜਾਂਦਾ, ਕੋਈ ਠੱਗੀਆਂ ਦੇ ਨਾਂ ਤੇ ਠੱਗੀਆਂ ਠੋਰੀਆਂ ਤੇ ਕੰਮ ਚਲਾਈ ਜਾਂਦਾ। ਅਸੀਂ ਕਿਤੇ ਕਿੱਧਰ ਨੂੰ ਚਲੇ ਗਏ? ਅਸੀਂ ਸਾਡੇ ਗੁਰੂਆਂ ਨੇ ਇਹੋ ਜਿਹਾ ਪੰਜਾਬ ਸਾਨੂੰ ਦਿੱਤਾ ਸੀ। ਅਸੀਂ ਇਸ ਪੰਜਾਬ ਨੂੰ ਕਹਿੰਦੇ ਪੰਜਾਬ ਵਸਦਾ ਗੁਰਾਂ ਦੇ ਨਾਲ। ਇਹਦੀ ਬਰਬਾਦੀ ਦੇ ਓਨੇ ਜ਼ਿੰਮੇਵਾਰ ਅਸੀਂ। ਫਿਰ ਤੁਸੀਂ ਕਹਿੰਦੇ ਇੱਥੇ ਕੋਈ ਨੌਜਵਾਨ ਰਹਿ ਕੇ ਰਾਜੀ ਨਹੀਂ। ਕੋਈ ਪੜ੍ਹਿਆ ਲਿਖਿਆ ਨੌਜਵਾਨ ਕੋਈ ਇਹੋ ਜਿਹੇ ਇਹੋ ਜਿਹੇ ਸਿਸਟਮ 'ਚ ਰਹੂਗਾ?
ਕੋਈ ਕਰੂਗਾ ਪਸੰਦ ਇੱਥੇ ਰਹਿਣਾ? ਸਾਡਾ ਆਪਣਾ ਜੀਰਾ ਸ਼ਹਿਰ ਹੈ ਤੇ ਸਾਡੀਆਂ ਬੁੜੀਆਂ ਔਰਤਾਂ ਕਹਿ ਰਹੀਆਂ ਜੀ ਅਸੀਂ ਸ਼ਹਿਰ ਨਹੀਂ ਜਾਣਾ, ਪਤਾ ਨਹੀਂ ਉੱਥੇ ਜਾਂਦਿਆਂ ਕੀ ਹੋ ਜੂ। ਤੁਸੀਂ ਕਿਹੋ ਜਿਹੇ ਹਾਲਾਤ ਬਣਾ ਦਿੱਤੇ ਤੁਸੀਂ, ਸ਼ਰਮ ਖਾਓ ਕੁਛ। ਤੁਹਾਨੂੰ ਲੋਕਾਂ ਨੇ ਚੁਣ ਕੇ ਐਮ ਐਲ ਏ ਬਣਾਇਆ, ਮਿਨਿਸਟਰ ਬਣਾਇਆ, ਤੁਹਾਡੀ ਐਡੀ ਘਟੀਆ ਸੋਚ ਹੈ ਵੀ ਤੁਸੀਂ ਇੱਥੇ ਇੱਕ ਪੰਚਾਇਤ ਜਿਹੜੀ ਮੈਂ ਤੁਹਾਨੂੰ ਕਹਾਂ ਰੱਬ ਵਰਗੀ ਸੰਸਥਾ, ਲੋਕ ਕਹਿੰਦੇ ਸੀ ਨਾ ਪੰਚਾਇਤ ਤੇ ਰੱਬ 'ਚ ਕੋਈ ਫਰਕ ਨਹੀਂ ਹੁੰਦਾ, ਤੇ ਤੁਸੀਂ ਤਾਂ ਉਹ ਰੱਬ ਵੀ ਨਹੀਂ ਬਖਸ਼ਿਆ, ਹੋਰ ਤੁਸੀਂ ਕੀ ਬਖਸ਼ਣਾ। ਪੰਜਾਬ ਦੇ ਵਿੱਚ ਤਿੰਨ ਚਾਰ ਚੀਜ਼ਾਂ ਰਹਿ ਗਈਆਂ, ਹਰ ਦੂਜਾ ਤੀਜਾ ਕਿਸੇ ਨੂੰ ਬਲੈਕਮੇਲ ਕਰੀ ਜਾਂਦਾ, ਕੋਈ ਕਿਸੇ ਦੀ ਖੇਡ ਆਈ ਜਾਂਦਾ, ਕੋਈ ਸਿਰ 'ਚ ਪਵਾਈ ਜਾਂਦਾ, ਕੋਈ ਛਿੱਤਰ ਮਾਰੀ ਜਾਂਦਾ, ਕੋਈ ਗੋਲੀਆਂ ਮਾਰੀ ਜਾਂਦਾ, ਆਹ ਕੁਛ ਹੀ ਰਹਿ ਗਿਆ ਇੱਥੇ, ਰਹਿ ਕੀ ਗਿਆ। ਮੁੱਖ ਮੰਤਰੀ ਸਾਹਿਬ ਜਾਗੋ ਜਾਗੋ, ਤੁਹਾਨੂੰ ਲੋਕਾਂ ਨੇ ਆਹ ਦਿਨ ਵੇਖਣ ਵਾਸਤੇ ਨਹੀਂ ਸੀ ਚੁਣਿਆ। ਸਮਾਂ ਇਹ ਵੀ ਲੰਘ ਜਾਊਗਾ, ਪਰ ਸ਼ਾਇਦ ਕਿਸੇ ਕੋਨੇ ਤੇ ਬਹਿ ਕੇ ਸਾਰੀ ਜ਼ਿੰਦਗੀ ਬਹਿ ਕੇ ਪਛਤਾਓਗੇ ਵੀ ਮੈਂ ਆਪਣੇ ਲੋਕਾਂ ਲਈ ਕੀ ਕੀਤਾ, ਲੋਕਾਂ ਨੇ ਮੇਰੇ ਲਈ ਕੀ ਕੀਤਾ। ਇੱਕ ਦੁਖੀ ਹਿਰਦੇ ਦੇ ਵਿੱਚੋਂ ਤੁਹਾਨੂੰ ਅਪੀਲ ਕਰਦੀ ਹਾਂ। ਢਾਈ ਸਾਲ ਲੰਘ ਗਏ, ਸਮਾਂ ਇਹ ਵੀ ਲੰਘ ਜੂਗਾ ਦੋ ਸਾਲ, ਪਰ ਤੁਸੀਂ ਇੱਕ ਸਾਈਡ ਤੇ ਬਹਿ ਕੇ ਜ਼ਰੂਰ ਸੋਚੋ। ਅੱਜ ਬੇਸ਼ੱਕ ਪਾਵਰ ਦਾ ਨਸ਼ਾ ਠੀਕ ਆ, ਥੱਲੇ ਕੁਛ ਨਹੀਂ ਦਿਸਦਾ, ਪਰ ਮਨ ਦੁਖੀ ਹੁੰਦਾ ਕਿਉਂਕਿ ਤੁਹਾਡੀ ਖਾਤਰ ਅਸੀਂ ਲੋਕਾਂ ਨੇ ਪ੍ਰਚਾਰ ਕੀਤਾ। ਤੇ ਪੰਜਾਬ ਦੇ ਲੋਕੋ ਡਰੋ ਨਾ, ਖੜਨਾ ਸਿੱਖੋ, ਲੜਨਾ ਸਿੱਖੋ। ਤੁਸੀਂ ਇਹਨੂੰ ਕੋਈ ਨਿੱਜੀ ਲੜਾਈ ਥੋੜ੍ਹੀ ਲੜਨੀ ਹੈ, ਤੁਸੀਂ ਆਪਣੀਆਂ ਸੰਸਥਾਵਾਂ ਬਚਾਉਣ ਦੀ ਖਾਤਰ ਲੜਨਾ। ਆਓ ਇੱਕ ਦੂਜੇ ਦਾ ਸਾਥ ਦਈਏ। ਇਸ ਤਰ੍ਹਾਂ ਘਰਾਂ 'ਚ ਵੜ ਕੇ ਬੈਠ ਜਾਓਗੇ, ਇਹ ਘਟੀਆ ਗੰਦੇ ਲੋਕ ਤੁਹਾਡੇ ਅੱਗੇ ਆਉਣਗੇ। ਇਸ ਬਰਬਾਦੀ 'ਚ ਤੁਸੀਂ ਵੀ ਜਦੋਂ ਅਗਲੀਆਂ ਪੀੜ੍ਹੀਆਂ ਤੁਹਾਡੀਆਂ ਤੁਹਾਨੂੰ ਲਾਹਨਤਾਂ ਜ਼ਰੂਰ ਪਾਉਣਗੀਆਂ ਵੀ ਆਹ ਸਾਡੇ ਵੱਡ ਵਡੇਰੇ ਸੀ, ਉਸ ਵੇਲੇ ਸਾਨੂੰ ਆਹ ਛੱਡ ਕੇ ਗਏ ਪੰਜਾਬ, ਸਾਡੀਆਂ ਪਿਛਲੀਆਂ ਤਿੰਨ ਪੀੜ੍ਹੀਆਂ ਸਾਡੇ ਹੱਥ ਕੀ ਛੱਡ ਕੇ ਗਈਆਂ ਤੇ ਅਸੀਂ ਆਉਣ ਵਾਲੀਆਂ ਤਿੰਨ ਪੀੜ੍ਹੀਆਂ ਨੂੰ ਕੀ ਛੱਡ ਗਏ। ਜਵਾਬ ਹੋਊਗਾ ਸਾਡੇ ਕੋਲੇ ਆਪਦੇ ਗਾਂਹ ਤੀਜੀ ਚੌਥੀ ਪੀੜ੍ਹੀ ਨੂੰ ਦੇਣ ਜੋਗਾ। ਇਸ ਕਰਕੇ ਲੜਨਾ ਸਿੱਖੋ, ਖੜਨਾ ਸਿੱਖੋ, ਚੰਗੇ ਖਾਤਰ ਲੜੋ, ਚੰਗਿਆਂ ਦੀ ਖਾਤਰ ਲੜੋ, ਆਪਣੇ ਪੰਜਾਬ ਦੀ ਖਾਤਰ ਲੜੋ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।